ਸਤਿਗੁਰ ਕੀ ਸੇਵਾ ਸਫਲ ਹੈ।
ਸਾਨੂੰ ਮਹੀਨਾ ਪਹਿਲਾਂ ਹੀ ਚਾਅ ਹੀ ਚੜ੍ਹ ਜਾਂਦਾ ਹੈ ਕਿ ਵੀ decoration ਦੀ ਸੇਵਾ ਜੀ ਪੂਰੇ ਹਰਿਮੰਦਰ ਸਾਹਿਬ।
ਸਤਿਗੁਰ ਕੀ ਸੇਵਾ।
ਹਰ ਸਾਲ ਅਸੀਂ ਉਡੀਕਦੇ ਰਹਿੰਦੇ ਹਾਂ, ਇੱਕ ਸਾਲ ਜਾਂਦੇ ਹਾਂ, ਅਗਲੇ ਸਾਲ ਦੀ ਵੇਟ ਕਰਦੇ ਵੀ ਕਦੋਂ ਆਊਗਾ ਇਹ ਸਾਲ।
ਜੇ ਕੋ ਕਰੇ।
ਇਹ ਸੇਵਾ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦਾ ਸਦਕਾ ਦਾਸ ਦੀ ਝੋਲੀ ਅਤੇ ਬੰਬੇ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਪ੍ਰਬੰਧ ਪ੍ਰਧਾਨ ਸਾਹਿਬ, ਮੈਨੇਜਰ ਸਾਹਿਬ, ਸਮੂਹ ਪ੍ਰਬੰਧ ਨਾਲ ਸਾਡੇ ਖੜੇ ਰਹਿ ਕੇ ਸੇਵਾ ਕਰਵਾਉਂਦੇ ਹਨ। ਸੌ ਸਵਾ ਸੌ ਕਾਰੀਗਰ ਆ ਜਾਂਦਾ ਹੈ ਔਰ ਸੌ ਸਵਾ ਸੌ ਸਾਡੇ ਨਾਲ ਸੰਗਤ ਬੰਬੇ ਤੋਂ ਆਉਂਦੀ ਹੈ। ਤੀਹ ਤੋਂ ਪੈਂਤੀ ਟਨ ਫੁੱਲ ਦੇਸੀ ਅਤੇ ਵਿਦੇਸ਼ੀ ਇੱਥੇ ਲਿਆਏ ਜਾਂਦੇ ਹਨ ਅਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਪਣ ਕੀਤੇ ਜਾਂਦੇ ਹਨ।
ਜੇ ਕੋ ਕਰੇ।
ਸੋਢੀ ਸੁਲਤਾਨ ਚੌਥੀ ਪਾਤਸ਼ਾਹੀ Sri Guru Ramdas Ji ਦਾ ਪ੍ਰਕਾਸ਼ ਗੁਰਪੁਰਬ ਅੱਠ ਅਕਤੂਬਰ ਨੂੰ ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਜਿੱਥੇ ਅਨੇਕਾਂ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ, ਉੱਥੇ ਵਿਸ਼ੇਸ਼ ਤਿਆਰੀਆਂ ਵੀ ਉਲੀਕੀਆਂ ਗਈਆਂ ਨੇ। ਤੋਂ ਇਹ ਤਸਵੀਰ ਸਾਂਝੀ ਕਰ ਰਹੇ ਹਾਂ Sri Darbar Sahib ਸਮੂਹ ਦੀ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੁੰਬਈ ਤੋਂ ਇੱਕ ਵਿਸ਼ੇਸ਼ ਜੱਥਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਥੇ ਪਹੁੰਚਿਆ ਹੈ। ਸੌ ਤੋਂ ਵੱਧ ਸ਼ਰਧਾਲੂ ਪਹੁੰਚੇ ਨੇ ਔਰ ਨਾਲ ਹੀ ਸੌ ਦੇ ਕਰੀਬ ਮਾਹਰ ਕਾਰੀਗਰ ਜੋ ਕਿ ਕਲਕੱਤਾ, ਦਿੱਲੀ, ਯੂਪੀ ਅਲੱਗ-ਅਲੱਗ ਥਾਵਾਂ ਤੋਂ ਇੱਥੇ ਲਿਆਂਦੇ ਗਏ ਨੇ। ਤੋਂ ਇਹਨਾਂ ਮਾਹਰ ਕਾਰੀਗਰਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਇੱਥੇ ਹੁਣ ਫੁੱਲਾਂ ਦੇ ਵਿਸ਼ੇਸ਼ ਗੁਲਦਸਤੇ ਤਿਆਰ ਕੀਤੇ ਜਾ ਰਹੇ ਨੇ, ਜੋ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, Sri Darbar Sahib ਦੀ ਸਾਰੀ ਪਰਿਕਰਮਾ, ਪ੍ਰਵੇਸ਼ ਦੁਆਰ ਤੋਂ ਪੂਰੇ ਦਰਬਾਰ ਸਾਹਿਬ ਸਮੂਹ ਨੂੰ ਦੇਸੀ ਅਤੇ ਵਿਦੇਸ਼ੀ ਅਤੀ ਸੁੰਦਰ ਰੰਗ ਬਰੰਗੇ ਫੁੱਲਾਂ ਦੇ ਨਾਲ ਸਜਾਇਆ ਜਾਣਾ ਹੈ। ਤੋਂ ਇਹ ਏਅਰ ਕੰਡੀਸ਼ਨ ਟਰੱਕਾਂ ਦੇ ਰਾਹੀਂ, ਜਹਾਜ਼ ਦੇ ਰਾਹੀਂ ਇੱਥੇ ਲਿਆਂਦੇ ਗਏ ਨੇ ਫੁੱਲ। ਤੋਂ ਅੱਜ ਹੁਣ ਅਰਦਾਸ ਤੋਂ ਬਾਅਦ ਇਹ ਸੇਵਾ ਸ਼ੁਰੂ ਕੀਤੀ ਗਈ, ਜੋ ਜੋ ਕਿ ਲਗਾਤਾਰ ਚੌਵੀ ਘੰਟੇ ਜਾਰੀ ਰਹੂ ਔਰ ਕੱਲ੍ਹ ਸਵੇਰ ਤੱਕ ਇਹ ਜਿਹੜੀ ਸੇਵਾ ਹੈ ਇਹ ਸੰਪੂਰਨ ਹੋਣ ਦੀ ਸੰਭਾਵਨਾ ਹੈ। ਤੁਸੀਂ ਦੇਖ ਸਕਦੇ ਹੋ ਵਿਦੇਸ਼ੀ ਕਿਸਮ ਦੇ ਵੱਖ-ਵੱਖ ਥਾਵਾਂ ਤੋਂ ਇਹ ਫੁੱਲ ਜਿਹੜੇ ਉਚੇਚੇ ਤੌਰ ਤੇ ਮੰਗਵਾਏ ਗਏ ਨੇ ਔਰ ਏਸੀ ਟਰੱਕਾਂ ਦੇ ਰਾਹੀਂ ਇੱਥੇ ਲਿਆਂਦੇ ਗਏ ਨੇ ਔਰ ਬੜੇ ਸੋਹਣੇ ਗੁਲਦਸਤੇ ਜਿਹੜੇ ਹੁਣ ਇੱਥੇ ਤਿਆਰ ਕੀਤੇ ਜਾਣਗੇ। ਔਰ ਜੋ ਸੰਗਤਾਂ Sri Darbar Sahib ਦੇ ਦਰਸ਼ਨ ਲਈ ਹੁਣ ਪਹੁੰਚਣਗੀਆਂ, ਕਿਉਂਕਿ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਤੋਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣ ਲਈ ਪਹੁੰਚਦੀਆਂ ਸੰਗਤਾਂ ਨੂੰ ਹੁਣ ਫੁੱਲਾਂ ਨਾਲ ਟਹਿਕਦਾ ਮਹਿਕਦਾ Sri Darbar Sahib ਦਾ ਨਜ਼ਾਰਾ ਦੇਖਣ ਨੂੰ ਮਿਲੂਗਾ। ਤੇ ਮੁੰਬਈ ਤੋਂ ਉਚੇਚੇ ਤੌਰ ਤੇ ਪਿਛਲੇ ਉੱਨੀ ਸਾਲ ਤੋਂ ਇਹ ਸੇਵਾ ਨਿਭਾ ਰਹੇ ਭਾਈ ਇਕਬਾਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮੂਹ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ, ਇਹ ਸੇਵਾ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦਾ ਸਦਕਾ ਦਾਸ ਦੀ ਝੋਲੀ ਅਤੇ ਬੰਬੇ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਪ੍ਰਬੰਧ ਪ੍ਰਧਾਨ ਸਾਹਿਬ, ਮੈਨੇਜਰ ਸਾਹਿਬ, ਸਮੂਹ ਪ੍ਰਬੰਧ ਨਾਲ ਸਾਡੇ ਖੜੇ ਰਹਿ ਕੇ ਸੇਵਾ ਕਰਵਾਉਂਦੇ ਹਨ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਦਾ ਸਦਕਾ ਇਹ ਸੇਵਾ ਇਸੇ ਤਰ੍ਹਾਂ ਚੱਲਦੀ ਰਹੇ, ਅਰਦਾਸ ਬੇਨਤੀ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੜਾ ਉਹ ਮੁਸ਼ਕਲ ਕੰਮ ਹੁੰਦਾ ਜੀ ਫੁੱਲਾਂ ਨੂੰ ਬੜੀ ਸੰਭਾਲ ਦੇ ਨਾਲ ਇੱਥੇ ਲਿਆਉਣਾ ਤੇ ਉਸ ਤੋਂ ਬਾਅਦ ਇਹਨਾਂ ਦੇ ਗੁਲਦਸਤੇ ਤਿਆਰ ਕਰਨਾ। ਤਾਂ ਕਿੰਨੇ ਕਾਰੀਗਰ ਲਿਆਂਦੇ ਗਏ ਹੈ ਔਰ ਕਿੰਨਾ ਕਿੰਨੇ ਟਨ ਫੁੱਲ ਜਿਹੜੇ ਲਿਆਂਦੇ ਗਏ ਹੈ?
ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਕੁਝ ਸੌ ਸਵਾ ਸੌ ਕਾਰੀਗਰ ਆ ਜਾਂਦਾ ਹੈ ਔਰ ਸੌ ਸਵਾ ਸੌ ਸਾਡੇ ਨਾਲ ਸੰਗਤ ਬੰਬੇ ਤੋਂ ਆਉਂਦੀ ਹੈ ਔਰ amritsar ਸਾਹਿਬ ਦੇ ਸਮੂਹ ਜਿਹੜੇ ਜਿਸ ਸੰਗਤ ਸਾਡੇ ਨਾਲ ਜੁੜੀ ਹੈ, ਜੋ ਬੜੇ ਚਾਅ ਦੇ ਨਾਲ, ਸ਼ੌਕ ਦੇ ਨਾਲ ਸੇਵਾ ਨਿਭਾਉਣ ਆਉਂਦੇ ਹੈਗੇ ਨੇ। ਤੀਹ ਤੋਂ ਪੈਂਤੀ ਟਨ ਫੁੱਲ ਵਿਦੇਸ਼ੀ ਅਤੇ ਵਿਦੇਸ਼ੀ ਇੱਥੇ ਲਿਆਏ ਜਾਂਦੇ ਹਨ ਅਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਪਣ ਕੀਤੇ ਜਾਂਦੇ ਹਨ ਜੀ। ਅਰਦਾਸ ਬੇਨਤੀ ਕਰਾਂਗੇ ਸੰਗਤ ਨੂੰ ਵੀ, ਸੰਗਤ ਦੀ ਅਰਦਾਸ ਕਰੋ ਵੀ ਇਹ ਝੋਲੀ 'ਚ ਪਈ ਰਹੇ ਔਰ ਇਸੇ ਤਰ੍ਹਾਂ ਸੰਗਤ ਦੇ ਨਾਲ ਮਿਲ ਕੇ ਇਹ ਸੇਵਾ ਹੁੰਮ ਹੁਮਾ ਕੇ ਕਰਦੇ ਰਹੀਏ।
ਇਹ ਕਦੋਂ ਤੱਕ ਸਜਾਵਟ?
ਗੁਰੂ ਸਾਹਿਬ ਦੀ ਕਿਰਪਾ ਨਾਲ ਕੱਲ੍ਹ ਸ਼ਾਮ ਤੱਕ ਕੋਸ਼ਿਸ਼ ਕਰਾਂਗੇ ਵੀ ਇਹ ਚੀਜ਼ ਸਾਰੀ ਬਹੁਤ ਸੋਹਣੀ ਹੋ ਕੇ ਪਰਸੋਂ ਸਵੇਰੇ ਪ੍ਰਕਾਸ਼ ਪੁਰਬ ਦੇ ਅਰਪਿਤ ਹੋ ਜਾਵੇ ਬਸ।
ਤਾਂ ਬਿਲਕੁਲ ਕੱਲ੍ਹ ਸ਼ਾਮ ਯਾਨੀ ਕਿ ਛੇ ਤਰੀਕ ਨੂੰ ਸਵੇਰੇ ਇਹ ਸੇਵਾ ਸ਼ੁਰੂ ਕੀਤੀ ਗਈ ਹੈ, ਉਹ ਸੱਤ ਤਰੀਕ ਦੀ ਸ਼ਾਮ ਤੱਕ ਸੇਵਾ ਜਿਹੜੀ ਹੈ ਇਹ ਸੰਪੂਰਨ ਹੋਣੀ। ਤੋਂ ਇਹ ਤੁਸੀਂ ਦੇਖ ਸਕਦੇ ਹੋ ਮਾਹਰ ਕਾਰੀਗਰ ਨੇ ਜੋ ਵੱਖ-ਵੱਖ ਸੂਬਿਆਂ ਤੋਂ ਉਚੇਚੇ ਤੌਰ ਤੇ ਇੱਥੇ ਲਿਆਂਦੇ ਗਏ ਨੇ ਤਾਂ ਜੋ ਇੱਥੇ ਸੇਵਾ ਜਿਹੜੀ ਹੈ, ਸਜਾਵਟ ਜਿਹੜੀ ਹੈ, ਉਹ ਪੂਰੀ ਰੀਝ ਦੇ ਨਾਲ, ਪੂਰੇ ਚਾਵਾਂ ਮਲਾਰਾਂ ਦੇ ਨਾਲ ਕੀਤੀ ਜਾ ਸਕੇ। ਭਾਈ ਸਾਹਿਬ, ਕੀ ਨਾਮ ਹੈ, ਕਿੱਥੋਂ ਆਏ?
बनवारी, बनवारी लाल, दिल्ली से आया हैं।
ਕਹਾਂ ਸੇ ਆਏ,
हम लोग कलकत्ता से है, दिल्ली में भी काम करते हैं, अभी कलकत्ता से आए।
कितने सालों से आ रहे हैं,
हम लोग आ रहे हैं कम से कम दस साल से आ रहे हैं यहाँ पर।
तो कैसा लगता है यहाँ सेवा करके, हरमंदिर साहब में आके सेवा करनी?
बहुत बढ़िया लगता है, बहुत बहुत आनंद होता है।
ये भी बहुत लकी,
हाँ, बहुत आनंद आता है, बहुत आनंद, हर बार ही आते हैं हम लोग करने के लिए।
कितना लकी मानते हैं?
पूरा लकी मानते एकदम।
कौन कौन से फ्लावर्स हैं खास, किसके डिमांड,
फ्लावर ऑर्चिड का होता है, कार्निशन होता है, गुलदावरी होता है, जरबेरा होता है, इंपोर्टेड में आता है सारा, सिमीडियम होता है, हाइडेंजिया होता है, लिली होता है, सारे वैरायटी है।
तो कितनी देर ये ठीक रहता है,
ये कम से कम सात आठ दिन आराम से फ्रेश रहते हैं, सात आठ दिन चलेंगे।
तो कैसे कैसे गुलदस्ते बनाए जाएंगे,
गुलदस्ते सारे डिज़ाइन, हर एक डिज़ाइन होता है, अलग अलग डिज़ाइन का होता है, सब अलग अलग डिज़ाइन का।
कितने कारीगर आए आप?
हमारे लोग आए कम से कम सौ के आसपास है बंगाली, जो कलकत्ता से आए, बाकी अलग से भी है, यूपी का भी है, वो भी सौ के आसपास है।
ਚੌਥੀ ਪਾਤਸ਼ਾਹੀ Sri Guru Ramdas Ji ਦੇ ਪ੍ਰਕਾਸ਼ ਗੁਰਪੁਰਬ ਮੌਕੇ ਉਚੇਚੇ ਤੌਰ ਤੇ ਫੁੱਲਾਂ ਦੀ ਸਜਾਵਟ ਦੀ ਸੇਵਾ ਕਰਨ ਦੇ ਲਈ ਇੱਥੇ ਪਹੁੰਚਦੀ ਹੈ ਔਰ ਖਾਸ ਤੌਰ ਤੇ ਜਿਹੜਾ ਆਰਚਿਡ, ਰੋਜ਼, ਕਾਰਨੀਸ਼ਨ, ਗੈਂਡਾ, ਲੀਲੀਅਮ, ਗੁਲਸ਼ਰੀ ਆਦਿ ਤੀਹ ਕਿਸਮ ਤੋਂ ਵੱਧ, ਤੀਹ ਤੋਂ ਵੱਧ ਕਿਸਮਾਂ ਦੇ ਜਿਹੜੇ ਹੈ ਬੇਹੱਦ ਖੂਬਸੂਰਤ ਫੁੱਲ ਔਰ ਜੋ ਕਿ ਰੈਫਰੀਜਰੇਸ਼ਨ ਵਾਲੇ ਏਅਰ ਕੰਡੀਸ਼ਨ ਟਰੱਕਾਂ ਦੇ ਵਿੱਚ ਉਚੇਚੇ ਤੌਰ ਤੇ ਲਿਆਂਦੇ ਜਾਂਦੇ ਔਰ ਤੀਹ ਟਨ ਤੋਂ ਵੱਧ ਫੁੱਲਾਂ ਦੇ ਨਾਲ Sri Darbar Sahib ਸਮੂਹ ਨੂੰ ਸਜਾਉਣ ਦੀ ਸੇਵਾ ਜਿਹੜੀ ਹੈ ਅੱਜ ਸ਼ੁਰੂ ਕਰ ਦਿੱਤੀ ਗਈ ਹੈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੇ। ਤੋਂ ਇਹ ਫੁੱਲਾਂ ਦੇ ਨਾਲ ਲਿਖਿਆ ਜਾ ਰਿਹਾ ਹੈ, ਫੁੱਲਾਂ ਦੇ ਨਾਲ ਏਕਮਕਾਰ ਸਤਿਨਾਮ ਵਾਹਿਗੁਰੂ ਜਾਂ ਖੰਡਾ ਸਾਹਿਬ ਤੋਂ ਵੱਖ-ਵੱਖ ਤਰ੍ਹਾਂ ਦੇ ਗੁਲਦਸਤੇ ਜਿਹੜੇ ਆ ਉਹ ਤਿਆਰ ਕੀਤੇ ਜਾ ਰਹੇ, ਔਰ ਸੰਗਤਾਂ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਮੰਨਦੀਆਂ ਕਿ ਉਹਨਾਂ ਨੂੰ ਧੰਨ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਇਹ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤੋ ਸੰਗਤ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਜੋ ਉਚੇਚੇ ਤੌਰ ਤੇ ਇੱਥੇ ਪਹੁੰਚ ਕੇ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਹੇ ਨੇ।
ਨਰਿੰਦਰ ਕੌਰ ਜੀ, ਬੰਬੇ ਤੋਂ।
ਕਿੰਨੇ ਸਾਲਾਂ ਤੋਂ ਆ ਰਹੇ?
ਅਸੀਂ ਚਾਰ ਪੰਜ ਸਾਲ ਤੋਂ।
ਕਿੰਨੇ ਕੁ ਖੁਸ਼ੀ ਮਿਲਦੀ ਹੈ ਜੀ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਸੇਵਾ ਦਾ ਸੁਭਾਗ ਪ੍ਰਾਪਤ?
ਬਹੁਤ ਖੁਸ਼ੀ ਹੁੰਦੀ ਹੈ, ਇੰਤਜ਼ਾਰ ਕਰੀਦਾ ਕਦੋਂ ਰਾਮਦਾਸ ਜੀ ਗੁਰਪੁਰਬ ਆਏਗਾ ਔਰ ਅਸੀਂ ਜਾਈਏ।
ਬੜੌਦਾ ਗੁਜਰਾਤ, ਵਡੋਦਰਾ ਗੁਜਰਾਤ ਤੋਂ ਆਇਆ ਮੈਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਹਾਰਿਆ। ਬਸ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਕਰੇ, ਸਾਰਿਆਂ ਨੂੰ ਨਾਮਦਾਨ ਅੰਮ੍ਰਿਤ ਜਾਗਣਾ ਨਿਤਨੇਮ ਦਾਤ ਬਖਸ਼ੇ, ਜੋ ਵੀ ਸੰਗਤ ਆਈ ਹੈ।
ਦੀ ਮਿਹਰ ਹੈ ਤਾਂ ਹੀ ਤਾਂ ਇੱਥੇ ਆ ਕੇ ਸੇਵਾ।
ਹਾਂ ਬਸ ਕਿਰਪਾ ਕਿਰਪਾ ਬਸ ਦਇਆ ਬਸ ਬਸ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ, ਬਹੁਤ ਸਕੂਨ ਹੈ ਗੁਰੂ ਰਾਮਦਾਸ ਦੇ ਚਰਨਾਂ 'ਚ, ਬਹੁਤ ਖੁਸ਼ੀ ਹੈ।
ਤੋਂ ਪਿਛਲੇ ਉੱਨੀ ਵਰ੍ਹਿਆਂ ਤੋਂ ਭਾਈ ਇਕਬਾਲ ਸਿੰਘ ਹਰਾਂ ਦੀ ਅਗਵਾਈ ਹੇਠ ਇਹ ਵਿਸ਼ੇਸ਼ ਤੌਰ ਤੇ ਜੱਥਾ ਇੱਥੇ ਪਹੁੰਚਦਾ ਹੈ। ਮਾਹਰ ਕਾਰੀਗਰ ਲਿਆਂਦੇ ਜਾਂਦੇ ਹੈ ਔਰ ਫੁੱਲਾਂ ਦੀ ਚੋਣ ਕੀਤੀ ਜਾਂਦੀ ਹੈ, ਵੱਖ-ਵੱਖ ਕਿਸਮ ਦੇ ਅਤੀ ਸੁੰਦਰ ਫੁੱਲ। ਤੁਹਾਡਾ ਕੀ ਨਾਮ, ਤੁਸੀਂ ਕਿੱਥੋਂ ਆਏ?
ਅਸੀਂ ਬੰਬੇ ਤੋਂ ਆਏ ਹਾਂ, ਹਰ ਸਾਲ ਆਉਂਦੇ ਹਾਂ ਔਰ ਬਹੁਤ ਅੱਛਾ ਲੱਗਦਾ ਸਾਨੂੰ ਇੱਥੇ ਆ ਕੇ ਔਰ ਫੁੱਲਾਂ ਦੇ ਵਿੱਚ ਬੈਠੇ ਹਾਂ। ਇੰਨੇ ਫੁੱਲ ਕਦੇ ਮਿਲੇ ਹੀ ਨਹੀਂ ਸਕਦੇ ਸਾਨੂੰ।
ਗੁਰੂ ਰਾਮਦਾਸ ਦੇ ਚਰਨਾਂ ਸੇਵਾ ਦਾ ਮੌਕਾ ਮਿਲਿਆ।
ਹਾਂ, ਸਰਨਾ ਦੇ ਸੇਵਾ ਦਾ ਮੌਕਾ ਮਿਲਿਆ ਹੈ। ਹਰ ਸਾਲ ਅਸੀਂ ਉਡੀਕਦੇ ਰਹਿੰਦੇ ਹਾਂ, ਇੱਕ ਸਾਲ ਜਾਂਦੇ ਹਾਂ, ਅਗਲੇ ਸਾਲ ਦੀ ਵੇਟ ਕਰਦੇ ਵੀ ਕਦੋਂ ਆਊਗਾ ਇਹ ਸਾਲ, ਕਦੋਂ ਆਊਗਾ ਇਹ ਦਿਨ ਜਦੋਂ ਅਸੀਂ ਇਹ ਜਾਵਾਂਗੇ। ਹਰ ਸਾਲ ਆਉਂਦੇ ਹਾਂ। ਪਰਮਾਤਮਾ ਸਾਨੂੰ ਇਹੀ ਇਹਦੇ ਵਿੱਚ ਲਗਾਈ ਰੱਖੇ, ਗੁਰੂ ਆਪਣੇ ਚਰਨਾਂ 'ਚ ਲਾਈ ਰੱਖੇ, ਸਾਨੂੰ ਇਹ ਸੇਵਾ ਦਾ ਮੌਕਾ ਦੇਵੇ।
ਸਾਨੂੰ ਸਾਰਿਆਂ ਸੰਗਤਾਂ ਨੂੰ ਇੰਨੀ ਕੁ ਖੁਸ਼ੀ ਆ ਕਿ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਕਿ ਸਾਨੂੰ ਮਹੀਨਾ ਪਹਿਲਾਂ ਹੀ ਚਾਅ ਹੀ ਚੜ੍ਹ ਜਾਂਦਾ ਕਿ ਵੀ decoration ਦੀ ਸੇਵਾ ਜੀ ਪੂਰੇ ਹਰਿਮੰਦਰ ਸਾਹਿਬ। ਅਤੇ ਗੁਰੂ ਸਾਹਿਬ ਕਰਨ ਕਿਰਪਾ, ਸਵੇਰ ਤੋਂ ਆਰੰਭ ਆਰੰਭਤਾ ਕੀਤੀ ਆ, ਬਾਬਾ ਟੱਲਰਾ ਸਾਹਿਬ ਜਾ ਕੇ ਅਰਦਾਸ ਕੀਤੀ ਆਰੰਭਤਾ ਦੀ। ਅੱਜ ਪਰਿਕਰਮਾ ਔਰ ਕੰਪਲੀਟ ਪੁੱਲ ਹੋ ਜਾਏਗਾ ਔਰ ਤਕਰੀਬਨ ਕੱਲ੍ਹ ਤੱਕ ਆਲਮੋਸਟ ਸਾਰੀ ਰਾਤ ਦੇ ਇੱਕ ਵਜੇ ਤੱਕ ਸਾਰੀ ਸੇਵਾ ਸੰਪੂਰਨ ਹੋ ਜਾਏਗੀ। ਔਰ ਗੁਰਪੁਰਬ ਤੋਂ ਬਾਅਦ ਉਪਰੰਤ ਲੋ ਸਮੋਕ ਆਤਿਸ਼ਬਾਜ਼ੀ ਆ, ਉਹ ਵੀ ਤਾਇਆ ਜੀ ਵੱਲੋਂ ਨਿਭਾਈ ਜਾਏਗੀ।
ਅੱਛਾ, ਆਤਿਸ਼ਬਾਜ਼ੀ ਦੀ ਸੇਵਾ ਵੀ ਬੰਬੇ ਦੀ ਸੰਗਤ।
ਹਾਂਜੀ, ਆਤਿਸ਼ਬਾਜ਼ੀ ਦੀ ਸੇਵਾ ਅ, ਬੰਬੇ ਦੀ ਸੰਗਤ ਹੈ। ਇਹ ਜਿਹੜੀ ਆਤਿਸ਼ਬਾਜ਼ੀ ਹੈ ਭਾਜੀ, ਇਹ ਲੋ ਸਮੋਕ ਆਤਿਸ਼ਬਾਜ਼ੀ ਹੈ। ਇਸ ਨਾਲ ਪਰਿਆਵਰਨ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਜਿਹੜਾ ਦੂਸਰੀ ਆਤਿਸ਼ਬਾਜ਼ੀ ਬੜਾ ਅ, ਧੂੰਆਂ ਆਉਂਦਾ, ਸਮੋਕ ਆਉਂਦਾ। ਇਹ ਮਹਾਰਾਸ਼ਟਰ ਤੋਂ ਸੰਗਮਨੇਰ ਕ- ਕਰਕੇ ਜਗ੍ਹਾ ਹੈ, ਇਹ ਸਪੈਸ਼ਲਿਟੀ ਉੱਥੇ ਅ, ਉੱਥੇ ਦੀ ਹੈ ਤੇ ਉੱਥੋਂ ਦੀ ਬੰਦਾ ਪੂਰੀ ਆਪਣੀ ਗੱਡੀ ਲੈ ਕੇ ਆਉਂਦਾ, ਸਾਰਾ ਸਮਾਨ ਲੈ ਕੇ ਆਉਂਦਾ ਔਰ ਫਿਰ ਆਤਿਸ਼ਬਾਜ਼ੀ ਇੱਥੇ ਕਰਦਾ।
ਅੱਛਾ, ਜਿਹੜੇ ਕਾਰੀਗਰ ਆਤਿਸ਼ਬਾਜ਼ੀ ਚਲਾਉਣ ਵਾਲੇ ਉਹ ਵੀ ਬੰਬੇ ਤੋਂ ਹੀ ਆਏ ਆ?
ਅ, ਨਹੀਂ, ਉਹ ਸੰਗਮ ਸੰਗ- ਅ, ਸੰਗਮਨੇਰ ਤੋਂ ਹੀ ਆ- ਆਏ ਨੇ। ਹਾਂ, ਸੰਗਮਨੇਰ ਮਹਾਰਾਸ਼ਟਰ ਤੋਂ ਜੀ।
ਤੋ ਬਿਲਕੁਲ ਇਹ ਸੇਵਾ ਦੇ ਨਾਲ ਜਿਹੜੀ ਖੁਸ਼ੀ ਮਿਲਦੀ, ਇਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੋ ਮੁੰਬਈ ਦੀ ਸੰਗਤ ਵੱਲੋਂ ਜਿੱਥੇ ਫੁੱਲਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉੱਥੇ ਅੱਠ ਅਕਤੂਬਰ ਨੂੰ Sri Guru Ramdas Ji ਦੇ ਪ੍ਰਕਾਸ਼ ਗੁਰਪੁਰਬ ਵਾਲੇ ਦਿਨ ਰਹਿਰਾਸ ਦੇ ਪਾਠ ਤੋਂ ਬਾਅਦ ਸ਼ਾਮ ਨੂੰ Sri Darbar Sahib ਵਿਖੇ ਅਤੀ ਸੁੰਦਰ ਪ੍ਰਦੂਸ਼ਣ ਰਹਿਤ ਆਕਾਸ਼ ਵਿੱਚ ਚੱਲਣ ਵਾਲੀ ਆਤਿਸ਼ਬਾਜ਼ੀ ਵੀ ਕੀਤੀ ਜਾਣੀ, ਜਿਸ ਦੀ ਸੇਵਾ ਵੀ ਜਿਹੜੀ ਹੈ ਮੁੰਬਈ ਦੀ ਸੰਗਤ ਵੱਲੋਂ ਕੀਤੀ ਜਾ ਰਹੀ ਹੈ। ਤੋ ਇਹ ਸੇਵਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਮਿਲਦੀ ਹੈ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਹੈ ਤੇ ਤਾਂ ਹੀ ਇਹ ਸੇਵਾ ਕਿਸੇ ਦੇ ਲੇਖੇ ਆਉਂਦੀ ਹੈ, ਪਰ ਇਸ ਸੇਵਾ ਦੇ ਨਾਲ ਜੋ ਖੁਸ਼ੀ ਮਿਲਦੀ ਹੈ, ਇਸ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਹੁਣ ਜੋ ਸੰਗਤ ਅੱਠ ਅਕਤੂਬਰ ਨੂੰ Sri Darbar Sahib ਵਿਖੇ ਧੰਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੂਗੀ, ਉਸ ਨੂੰ ਇੱਕ ਵੱਖਰਾ ਨਜ਼ਾਰਾ ਦੇਖਣ ਨੂੰ ਮਿਲੂਗਾ। Sri Darbar Sahib ਦਾ ਦੇਸੀ ਅਤੇ ਵਿਦੇਸ਼ੀ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਫੁੱਲਾਂ ਦੇ ਨਾਲ ਟਹਿਕਦੇ ਮਹਿਕਦੇ Sri Darbar Sahib ਦਾ ਅਲੌਕਿਕ ਨਜ਼ਾਰਾ ਦੇਖ ਕੇ ਸੰਗਤਾਂ ਡਾਢੀਆਂ ਖੁਸ਼ ਹੁੰਦੀਆਂ ਔਰ ਹਮੇਸ਼ਾ ਹੀ ਅਸੀਂ ਵੇਖਦੇ ਹਾਂ ਕਿ ਸੰਗਤਾਂ ਨੂੰ ਬੜਾ ਚਾਅ ਹੁੰਦਾ ਹੈ ਕਿ ਇਸ ਅਲੌਕਿਕ ਨਜ਼ਾਰੇ ਨੂੰ ਆਪਣੇ ਮੋਬਾਈਲ ਕੈਮਰੇ ਵਿੱਚ ਕੈਦ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ। ਤਾਂ ਫਿਲਹਾਲ ਇਹ ਸੇਵਾ ਸ਼ੁਰੂ ਹੋ ਚੁੱਕੀ ਹੈ, ਤਾਂ ਸੱਤ ਤਰੀਕ ਦੀ ਦੇਰ ਰਾਤ ਤੱਕ ਇਹ ਸੇਵਾ ਸੰਪੂਰਨ ਹੋਊਗੀ ਔਰ ਉਸ ਤੋਂ ਬਾਅਦ ਜਿਹੜਾ ਵੱਖ-ਵੱਖ ਸਮਾਗਮਾਂ ਦਾ ਆਯੋਜਨ ਕੀਤਾ ਜਾਣਾ, ਜਿੱਥੇ ਸੱਤ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਲੌਕਿਕ ਨਗਰ ਕੀਰਤਨ ਸਜਾਇਆ ਜਾਣਾ ਹੈ। ਔਰ ਖਾਸ ਗੱਲ, ਇਸ ਨਗਰ ਕੀਰਤਨ ਰੂਟ ਵੀ ਸਭ ਤੋਂ ਲੰਬਾ ਹੁੰਦਾ ਹੈ, ਇਸ ਲਈ ਬਾਰਾਂ ਵਜੇ ਬਜਾਏ ਨਗਰ ਕੀਰਤਨ ਦਸ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਊਗਾ ਔਰ ਸਾਰੇ ਸ਼ਹਿਰ ਦੇ ਪੁਰਾਤਨ ਬਾਰਾਂ ਦਰਵਾਜ਼ਿਆਂ ਦੀ ਪਰਿਕਰਮਾ ਕਰਦਾ ਹੋਇਆ ਦੇਰ ਸ਼ਾਮ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਸੰਪੂਰਨ ਹੋਊਗਾ। ਇਸ ਦੇ ਨਾਲ ਨਾਲ ਅੱਠ ਅਕਤੂਬਰ ਨੂੰ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਗੁਰਦੁਆਰਾ ਬਾਬਾ ਟਾਹਲੀ ਰਾਏ ਸਾਹਿਬ ਵਿਖੇ ਸਵੇਰੇ ਸਾਢੇ ਅੱਠ ਤੋਂ ਬਾਰਾਂ ਵਜੇ ਤੱਕ ਪਵਿੱਤਰ ਜਲੋ ਸੰਗਤਾਂ ਦੇ ਦਰਸ਼ਨਾਂ ਲਈ ਸਜਾਏ ਜਾਣਗੇ। ਇਸ ਦੇ ਨਾਲ ਨਾਲ ਛੇ, ਸੱਤ, ਅੱਠ ਤਿੰਨ ਦਿਨ ਲਗਾਤਾਰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਰਾਗ ਦਰਬਾਰ ਦਾ ਅਤੇ ਕਥਾ ਦਾ ਆਯੋਜਨ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਅੱਠ ਤਰੀਕ ਨੂੰ ਸ਼ਾਮ ਨੂੰ ਦੀਪਮਾਲਾ ਅਤੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਵੀ ਦੇਖਣ ਨੂੰ ਮਿਲੂ। ਸਾਡੀ ਭਰਪੂਰ ਕੋਸ਼ਿਸ਼ ਹੈ ਕਿ ਉਹ ਸੰਗਤਾਂ ਜਿਹੜੀਆਂ ਦੇਸ਼ ਵਿਦੇਸ਼ਾਂ ਤੋਂ ਕਿਸੇ ਵੀ ਮਜਬੂਰੀ ਵਸ, ਕਿਸੇ ਵੀ ਕਾਰਨ ਵਸ ਨਹੀਂ ਪਹੁੰਚ ਪਾ ਰਹੀਆਂ, ਅਸੀਂ ਉਹਨਾਂ ਦੇ ਲਈ ਪਲ ਪਲ ਦੀਆਂ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, amritsar.